ਅਸੀਂ ਹੋਕੇ ਭਰਦੇ ਆ। ਕਿਉਂ? ਵੀ ਮੈਨੂੰ ਉਹ ਮਿਲ ਜਾਏ, ਮੈਂ ਨਿਕਲ ਜਾਵਾਂ ਇਹ ਤੋਂ। ਬੰਦਾ ਹੋਕੇ ਕਦੋਂ ਭਰਦਾ? ਜਦੋਂ ਬਹੁਤ ਵਿਆਕੁਲ ਹੋਏ, ਜਦੋਂ ਬਹੁਤ ਟੁੱਟ ਗਿਆ ਹੋਏ। ਔਰ ਹੋਕੇ ਤੇ ਮੈਂ ਸੋਚਦਾ ਕਈ ਵਾਰ ਕਿ ਬੰਦਾ ਉੱਚੀ ਰੋ ਨਹੀਂ ਸਕਦਾ, ਪਰ ਹੋਕੇ ਇਦਾਂ ਦੀ ਚੀਜ਼ ਆ, ਤੁਸੀਂ ਉੱਚੀ ਨਹੀਂ ਵੀ ਰੋ ਸਕਦੇ, ਫਿਰ ਵੀ ਨਿਕਲਦੇ। ਸਮਝ ਗਏ ਤੁਸੀਂ? ਮਤਲਬ ਇੰਨਾ ਕੁ ਦਿਲ ਤੁਹਾਡਾ ਭਰਿਆ ਜਾਂ ਟੁੱਟਿਆ ਪਿਆ ਆ, ਤੁਸੀਂ ਰੋਕ ਰੋਕ ਨਹੀਂ ਸਕਦੇ ਆਪਣੇ ਆਪ ਨੂੰ, ਫਿਰ ਤੁਹਾਡੇ ਹੋਕੇ ਨਿਕਲਦੇ। ਤੇ ਪੌਲੁਸ ਕਹਿ ਰਿਹਾ ਹੋਕੇ ਭਰ ਰਹੇ ਆ ਵੀ ਇਹ ਚੋਂ ਨਿਕਲ, ਮਤਲਬ ਉਹਨੂੰ ਉਦਾਲੇ ਪਾ ਲਈਏ। ਹੁਣ ਸਵਾਲ ਇਹ ਹੈ ਵੀ ਇਹ ਹੋਕੇ ਨਿਕਲ ਕਿੱਦਾਂ ਰਹੇ ਆ? ਕੌਣ ਹੈ ਜਿਹੜਾ ਹੋਕੇ ਕੱਢ ਰਿਹਾ? ਇੱਕ ਜਗ੍ਹਾ ਤੇ ਉਹਨੇ ਕਿਹਾ ਅਸੀਂ ਆਪ ਤਾਂ ਨਹੀਂ, ਪਰ ਪਵਿੱਤਰ ਆਤਮਾ ਆਪ ਸਾਡੇ ਵਿੱਚ ਹੋ ਕੇ ਹੋਕੇ ਭਰਦਾ ਹੈ। ਆਮੇਨ। ਪ੍ਰਭੂ ਦੇ ਨਾਮ ਨੂੰ ਵਡਿਆਈ ਮਿਲੇ। ਇਹਦੀ ਪੰਜਵੀਂ ਆਇਤ ਦੇਖੋ। ਅਤੇ ਜਿਨੇ ਸਾਨੂੰ ਇਸ ਗੱਲ ਲਈ ਤਿਆਰ ਕੀਤਾ ਸੋ ਪਰਮੇਸ਼ਰ ਹੈ, ਜਿਨੇ ਸਾਨੂੰ ਆਤਮਾ ਦੀ ਸਾਈ ਦਿੱਤੀ। ਕੀ ਤੁਸੀਂ ਸੁਣਿਆ? ਇਹ ਪਰਮੇ ਇਹ ਤੇ ਜਿਨੇ ਸਾਨੂੰ ਇਸ ਗੱਲ ਲਈ ਤਿਆਰ ਕੀਤਾ ਸੋ ਪਰਮੇਸ਼ਰ ਹੈ, ਜਿਨੇ ਸਾਨੂੰ ਆਤਮਾ ਦੀ ਸਾਈ ਦਿੱਤੀ ਹੈ। ਪਹਿਲੇ ਧਿਆਨ ਦਿਓ, ਪੌਲੁਸ ਡਾਇਰੈਕਟ ਫੁੱਲ ਪੇਮੈਂਟ ਦੀ ਗੱਲ ਨਹੀਂ ਕਰ ਰਿਹਾ। ਉੱਪਰ ਉਹਨੇ ਫੁੱਲ ਪੇਮੈਂਟ ਦੀ ਗੱਲ ਕੀਤੀ ਵੀ ਹਾਂ ਸਾਨੂੰ ਅਗਰ ਇਹ ਮਰ ਜੇ ਦੂਜਾ ਮਿਲੇਗਾ, ਇਹ ਫੁੱਲ ਪੇਮੈਂਟ ਹੈ। ਪਰ ਪੰਜਵੀਂ ਆਇਤ ਚੋਂ ਕਹਿ ਰਿਹਾ ਇਹਦਾ ਪ੍ਰੂਫ ਇਹ ਹੈ ਕਿ ਸਾਨੂੰ ਸਾਈ ਵੀ ਮਿਲੀ ਹੈ। ਹੁਣ ਸਾਡੇ ਕੋਲ ਸਾਈ ਹੈ ਤਾਂ ਹੀ ਅਸੀਂ ਫੁੱਲ ਪੇਮੈਂਟ ਦੀ ਉਮੀਦ ਕਰ ਰਹੇ ਹਾਂ। ਹੁਣ ਉਸ ਫੁੱਲ ਪੇਮੈਂਟ ਲਈ ਜਿਹੜਾ ਹੋਕੇ ਭਰ ਰਿਹਾ ਇਹ ਸਾਈ ਹੈ। ਕਿੰਨੇ ਆਮੀਨ ਕਹਿ ਸਕਦੇ? ਔਰ ਸਾਈ ਮਿਲੀ ਨਹੀਂ ਤੇ ਫੁੱਲ ਪੇਮੈਂਟ ਦੀਆਂ ਗੱਲਾਂ ਕਰੀਏ। ਕਿੰਨੇ ਸਮਝੇ? ਕੀ ਸਾਈ ਹੈ ਜਿਹੜੀ ਹੋਕੇ ਭਰੇ? ਮੈਂ ਦੁਬਾਰਾ ਕਹਿਣਾ, ਅਗਰ ਤੁਸੀਂ ਇਸ ਸਰੀਰ 'ਚ ਸੰਤੁਸ਼ਟ ਹੋ, ਬਿਨਾ ਕੋਈ ਹੋਕਾ ਨਹੀਂ ਨਿਕਲਦਾ, ਤੁਸੀਂ ਵਿਆਕੁਲ ਨਹੀਂ ਕਿ ਮੈਂ ਇੱਥੋਂ ਨਿਕਲਾਂ, ਮੈਂ ਚਲ ਜਾ, ਮੈਂ ਉਹਨੂੰ ਪਾ ਲਵਾਂ, ਯਾਰ ਮਤਲਬ ਤੁਹਾਡੇ ਕੋਲ ਸਾਈ ਨਹੀਂ ਹੈ। ਔਰ ਜਿਹਦੇ ਕੋਲ ਸਾਈ ਨਹੀਂ ਉਹਨੂੰ ਪੂਰੀ ਪੇਮੈਂਟ ਨਹੀਂ ਦਿੱਤੀ ਜਾਏਗੀ। ਬਾਈਬਲ ਦੀਆਂ ਗੱਲਾਂ ਆ। ਸਾਈ ਸੂਈ ਕਿਉਂ ਜ਼ਿਕਰ ਕਰਾਇਆ ਗਿਆ ਵਾ? ਜਿਹਦੇ ਕੋਲ ਸਾਈ ਆ ਉਹਨੂੰ ਹੀ ਪੂਰੀ ਪੇਮੈਂਟ ਮਿਲੇਗੀ। ਆਮੇਨ, ਹਾਲੇਲੂਇਆ।
ਬੱਚਾ ਉਹਦਾ ਹੀ ਆ ਜਿਹਦੀ ਇਹ ਨਿਸ਼ਾਨੀ ਆ। ਜਿਹਦੇ ਕੋਲ ਨਿਸ਼ਾਨੀ ਆ, ਉਹ ਉਹ ਉਹਨੂੰ ਹੀ ਹੱਕ ਮਿਲਣਾ ਹੈ। ਕੁਛ ਤਾਂ ਹੋਏ। ਬਾਬਾ ਬ੍ਰਾਨਮ ਨੇ ਕਿਹਾ ਨਹੀਂ, ਚਾਈਨੀਜ਼ ਟਿਕਟ ਅੱਧੀ ਇਹਦੇ ਕੋ, ਅੱਧੀ ਉਹਦੇ ਕੋ, ਗਹਿਰਾਈ ਗਹਿਰਾਈ ਨੂੰ ਪੁਕਾਰਦੀ ਹੈ। ਅਗਰ ਤੁਸੀਂ ਸ਼ੀਰਾਂ ਦੇ ਬਦਲ ਜਾਣ ਦੀ ਉਮੀਦ ਕਰ ਰਹੇ ਹੋ ਤੇ ਜ਼ਰੂਰੀ ਆ ਪਹਿਲੇ ਉਸ ਭੂਰੀ ਤੋਂ ਪਹਿਲਾਂ ਤੁਹਾਡੇ ਕੋਲ ਸਾਈ ਹੋਏ, ਔਰ ਸਾਈ ਹੋਕੇ ਭਰਾਂਦੀ ਹੈ। ਹੋਕੇ ਕਿਉਂ ਨਿਕਲਦੇ? ਪੌਲੁਸ ਨੇ ਕਿਹਾ ਨਹੀਂ, ਜੋ ਮੈਂ ਨਹੀਂ ਕਰਨਾ ਚਾਹੁੰਦਾ ਮੇਰੇ ਕੋਲ ਹੋ ਜਾਂਦਾ, ਔਰ ਮੈਂ ਕਰਨਾ ਚਾਹੁੰਦਾ ਹੁੰਦਾ ਹੀ ਨਹੀਂ। ਇਹ ਮਤਲਬ ਇਹ ਨਹੀਂ ਵੀ ਉਹ ਗਲਤ ਕੰਮ ਹੀ ਕਰਦਾ ਰਹਿੰਦਾ ਸੀਗਾ, ਮਤਲਬ ਇੰਨੀ ਗੰਭੀਰਤਾ ਚੋਂ ਚੱਲ ਗਏ ਦੇ ਕਿ ਜਰਾ ਵੀ ਉਹ ਗਲਤ ਨਹੀਂ ਕਰਨਾ ਚਾਹੁੰਦੇ। ਉਹ ਗਲਤ ਕਰਦਿਆਂ ਨਹੀਂ ਮਰਿਆ। ਕਈ ਵਾਰੀ ਲੋਕ ਚੀਜ਼ਾਂ ਨੂੰ ਉਲਟ ਲੈ, ਦੇਖੋ ਕਿਹਾ ਹੀ ਆ ਵੀ ਜਿਹੜਾ ਮੈਂ ਕਰਨਾ ਚਾਹੁੰਦਾ ਹੁੰਦਾ ਨਹੀਂ, ਜੋ ਨਹੀਂ ਕਰਨਾ ਚਾਹੁੰਦਾ ਉਹ ਤੇ ਹੋ ਜਾਣਾ। ਤਾਂ ਹੀ ਤੇ ਮੈਂ ਹਨਾ ਇਸੇ ਵਚਨ ਨੂੰ ਲੈ ਕੇ ਗਲਤ ਅਨੁਵਾਦ ਕਈ ਵਾਰੀ ਕਰਦੇ ਆ, ਆਪਣੇ ਤੇ ਗਲਤ ਲਾਗੂ ਕਰ ਲੈਂਦੇ, ਪਰ ਇਦਾਂ ਨਹੀਂ ਹੈ। ਤਾਂ ਹੀ ਮੈਂ ਹਮੇਸ਼ਾ ਕਿਹਾ, ਅਗਰ ਤੁਸੀਂ ਪੌਲੁਸ ਦੀ ਇਸ ਸਟੇਟਮੈਂਟ ਨੂੰ ਦੇਖਦੇ ਹੋ ਤੇ ਉਹਦੀ ਆ ਵੀ ਆਖਰੀ ਸਟੇਟਮੈਂਟ ਨੂੰ ਵੀ ਦੇਖੋ, ਜਿੱਥੇ ਉਹਨੇ ਕਿਹਾ ਮੈਂ ਦੌੜ ਮੁਕਾ ਛੱਡੀ, ਮੈਂ ਵਿਸ਼ਵਾਸ ਦੀ ਚੰਗੀ ਲੜਾਈ ਲੜੀ। ਮਤਲਬ ਉਹਨਾਂ ਦੀ ਵਿਆਕੁਲਤਾ ਇੰਨੀ ਸੀਗੀ ਕਿ ਪ੍ਰਭੂ ਅਸੀਂ ਪੂਰੀ ਤਰ੍ਹਾਂ ਬਸ ਇਸ ਚੋਂ ਨਿਕਲ ਜਾਣਾ ਚਾਹੁੰਦੇ ਹਾਂ, ਇਸ ਪਿੰਜਰੇ ਚੋਂ, ਸਾਨੂੰ ਕੁਛ ਨਹੀਂ ਚਾਹੀਦਾ। ਕਿੰਨੇ ਇੱਥੇ ਆਏ ਆਪਾਂ ਵਿਆਕੁਲ ਹਾਂ। ਬਾਬਾ ਬ੍ਰਾਨਮ ਕਿਹਾ ਬਿਨਾਂ ਡੈਸਪਰੇਸ਼ਨ ਦੇ ਕੁਛ ਨਹੀਂ ਮਿਲਦਾ। ਇਹ ਵਿਆਕੁਲਤਾ ਹੋਈ ਹੈ ਪਹਿਲੇ, ਇਹ ਮੈਂ ਸਾਨੂੰ ਪਤਾ ਤਾਂ ਲੱਗਿਆ ਇਹ ਸ਼ੀਰਾਂ 'ਚ ਤੜਪ ਰਹੇ ਆ, ਇਹ ਪਿੰਜਰੇ 'ਚੋਂ ਨਿਕਲ ਜਾਣਾ ਚਾਹੁੰਦੇ ਆ। ਇੱਥੇ ਕੱਲਾ ਸ਼ੀਰਾਂ ਦੇ ਬਦਲ ਜਾਣ ਦਾ ਜ਼ਿਕਰ ਨਹੀਂ ਆ, ਹੋਕਿਆਂ ਦਾ ਜ਼ਿਕਰ ਹੈ, ਸਾਈ ਦਾ ਜ਼ਿਕਰ ਹੈ। ਔਰ ਨਾ ਹੋਕੇ ਨਾ ਸਾਈ। ਲੈ ਹੁਣ ਇਹ ਕਿੱਥੇ ਆ ਉਹ ਹੰਝੂਆਂ ਨਾਲ ਭਿੱਜੀਆਂ ਦੁਆਵਾਂ? ਤੇ ਭਾਈ ਨੇ ਕਿਹਾ ਖੁਸ਼ਕ ਦੁਆਵਾਂ। ਸੱਚੀ ਗੱਲ ਹੈ, ਖੁਸ਼ਕ ਦੁਆਵਾਂ ਦੇ ਖੁਸ਼ਕ ਨਤੀਜੇ, ਹੰਝੂਆਂ ਵਾਲੀਆਂ ਦੁਆਵਾਂ ਦੇ ਫਿਰ ਵੱਡੇ ਨਤੀਜੇ। ਹੰਝੂ ਉਦੋਂ ਹੀ ਨਿਕਲਦੇ ਜਦੋਂ ਤੁਸੀਂ ਵਿਆਕੁਲ ਹੋ।